इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਸਾਰੀ ਪ੍ਰਗਟਾਵੇ ਮੁਕੰਮਲ ਤੌਰ ਤੇ ਬੰਦ ਹੈ ਜੀ ਹੋਰ ਹੋਣਾ ਕੋਕਰੋਟ ਕਮਾਕੇ ਸਭ ਦੇ ਬੱਚਿਆਂ ਦਾ ਦਬਾਅ ਹੁੰਦਾ ਹੈ ਜੁਰੇ ਮਦਾਨਦਾਰ ਮਨਾਨਦ ਇਹਨਾਂ ਨੇ ਇਹਨਾਂ ਨੂੰ ਬਹੁਤ ਸਾਰੇ ਤੋਂ ਕਾਰਗ ਹੋ ਜਾਣਗੇ ਜੋ ਸਾਰਿਆਂ ਨੂੰ ਮਦਦ ਕਰ ਦੇਣਗੇ ਮੈਂ ਰਾਹੁਲ ਸਿੰਘਲਾ ਇੰਡੀਅਨ ਟੀਵੀ ਨਿਊਜ਼ ਤੋਂ ਇਸ ਟਾਈਮ ਆਪਾਂ ਖੜੇ ਆਂ ਬਰਗਾੜੀ ਜਿੱਥੇ ਕੀ ਕਿਸਾਨਾਂ ਦੁਆਰਾ ਧਰਨਾ ਲਗਾਇਆ ਹੈ ਅਤੇ ਪੰਜਾਬ ਬੰਦ ਕੀਤਾ ਗਿਆ ਹੈ ਆਜੋ ਆਪਾਂ ਬਾਕੀ ਗੱਲਬਾਤ ਕਰਦੇ ਆਂ ਕਿਸਾਨਾਂ ਨਾਲ ਜੋ ਜੋ ਕੀ ਇਹਨਾਂ ਨੇ ਧਰਨਾ ਲਗਾਇਆ ਹੈ ਤੇ ਪੰਜਾਬ ਬੰਦ ਕੀਤਾ ਹੈ ਜੀ ਸਰ ਜਿਹੜਾ ਤੁਸੀਂ ਧਰਨਾ ਲਗਾਇਆ ਹੈ ਕੋਈ ਕਿਸੇ ਨਾਲ ਗੱਲ ਕਰਕੇ ਲਗਾਇਆ ਇਹ ਧਰਨਾ ਜੀ ਸਰਕਾਰ ਨੂੰ ਜਗਾਉਣ ਦੀ ਖਤਰ ਲਗਾਇਆ ਸਹੀ ਮੈਨੇਜ ਦਾ 35 ਦਿਨ ਹੋ ਗਏ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੂੰ ਮਰਨ ਵਾਰ ਤੇ ਬੈਠਿਆ ਤਕਰੀਬਨ 11 ਮਹੀਨੇ ਹੋ ਗਏ ਜੋ ਕਿ ਬਾਰਡਰਾਂ ਤੇ ਧਰਨੇ ਚੱਲ ਰਹੇ ਆ ਪਿਛਲੀਆਂ ਮੰਗਾਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਦੀ ਖਾਤਰ ਉਹ ਲਾਗੂ ਕਰਾਉਣ ਦੀ بجائے ਸਰਕਾਰ ਟੇਢੇ ਮੇਢੇ ਢੰਗ ਨਾਲ ਉਹ ਕਾਨੂੰਨ ਦੁਬਾਰਾ ਲਾਗੂ ਕਰ ਰਹੀ ਹੈ ਇਹਦੇ ਕੀ ਆਪਣਾ ਅਜੇ ਲਾਭ ਨਹੀਂ ਪਈ ਇਸੇ ਕੰਮ ਕਰਕੇ ਬੰਦ ਹੈਗੀ ਹਾਂ ਹਾਂ ਜੀ ਪੰਜਾਬ ਬੰਦ ਐ ਇਸੇ ਕਰਕੇ ਰੋਸ ਵਜੋਂ ਐ ਕਿ ਕੇਂਦਰ ਸਰਕਾਰ ਨੂੰ ਰੋਹ ਦਿਖਾਇਆ ਜਾ ਸਕੇ ਕਿ ਸਾਡੇ ਨਾਲ ਪੰਜਾਬ ਦਾ ਬੱਚਾ ਬੱਚਾ ਸਾਡੇ ਸਮਰਥਨ ਧਾਰਨ ਨੂੰ ਸਮਰਥਨ ਦੇ ਰਿਹਾ ਤੇ ਇਸ ਬਾਰਡਰਾਂ ਤੇ ਜਾਣ ਲਈ ਤਿਆਰ ਹੈ ਤੇ ਸਰਕਾਰ ਨੂੰ ਇਸ ਮੰਗਾਂ ਤੇ ਜੋ ਬਾਜਦ ਹੋਈ ਖੜੀ ਹੈ ਉਹਨੂੰ ਮੰਗਾਂ ਮੰਨਣੀਆਂ ਚਾਹੀਦੀਆਂ ਹਨ ਮੀਟਿੰਗਾਂ ਰੱਖ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਾਣ ਬਚਾਉਣੀ ਚਾਹੀਦੀ ਹੈ ਜੇ ਅੱਜ ਉਹਨਾਂ ਦੇ ਲੋਕਤੰਤਰ ਦੇ ਵਿੱਚ ਰਾਜ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ 35 ਦਿਨ ਤੋਂ ਭੁੱਖ ਹੜਤਾਲ ਤੇ ਬੈਠ ਕੇ ਤਲ-ਤਲ ਕਰਕੇ ਘਟ ਰਿਹਾ ਹੈ ਤਾਂ ਇਹ ਸਰਕਾਰ ਦੀ ਬਹੁਤ ਨਕਾਮਤਾ ਹੈ ਇਸ ਦੀ ਨਕੇਹੀਦੀ ਕਰਦੇ ਆਂ ਅਸੀਂ ਕਿ 35 ਦਿਨ ਹੋ ਗਏ ਸਰਕਾਰ ਕਿੱਥੇ ਸੁੱਤੀ ਪਈ ਹੈ ਸਾਡਾ ਸਰਮੌਰ ਆਗੂ ਤਲ-ਤਲ ਕਰਕੇ ਘੜ ਰਿਹਾ ਤੇ ਇਸ ਨੂੰ ਜਲਦੀ ਤੋਂ ਜਲਦੀ ਇਹਨਾਂ ਦੀਆਂ ਮੰਗਾਂ ਮੰਨ ਕੇ ਤੇ ਉਸ ਨੂੰ ਮਰਨ ਵਾਲਤਾ ਤੋਂ ਉਠਾਉਣਾ ਚਾਹੀਦਾ ਹਾਂਜੀ ਸਾਡੇ ਸਤਿ ਸ਼੍ਰੀ ਅਕਾਲ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅਸੀਂ ਜੀ ਇਹ ਕਹਣਾ ਚਾਹੁੰਦੇ ਹਾਂ ਕਿ ਤੁਹਾਨੂੰ ਪੱਤਰਕਾਰਾਂ ਨੂੰ ਸਾਰਾ ਪਤਾ ਹੈ ਕਿਸ ਤਰ੍ਹਾਂ ਕਿਸਾਨ ਦੀ ਲੁੱਟ ਹੋ ਰਹੀ ਹੈ ਕਿਸ ਤਰ੍ਹਾਂ ਕਿਸਾਨ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਚਾਹੇ ਡੀਪੀ ਰਾਹੀਂ ਕੀਤਾ ਜਾਵੇ ਜਾਂ ਬੀਜਾ ਰਾਹੀਂ ਕਿਸ ਤਰ੍ਹਾਂ ਦਾ ਵੀ ਸੋ ਅੱਜ ਅਸੀਂ ਬਹੁਤ ਸਨਮਾਨ ਵਾਲੀ ਗੱਲ ਹੈ ਕਿ ਸਾਡੇ ਭਰਾ ਜਿੰਨੇ ਵੀ ਦੁਕਾਨਦਾਰ ਜਿੰਨੇ ਵੀ ਰੇਡਿੰਗ ਵਾਲੇ ਫੜੇ ਨਾਲੇ ਜਿੰਨੇ ਵੀ ਸਾਰਿਆਂ ਨੇ ਸਾਡਾ ਇਨਾ ਸਮਰਥਨ ਦਿੱਤਾ ਹੈ ਟਰਾਂਸਪੋਰਟ ਕੀ ਮੈਡੀਕਲ ਕੀ ਤੇ ਸਾਨੂੰ ਸਾਰਾ ਸਮਰਥਨ ਦਿੱਤਾ ਕਿਉਂਕਿ ਅਸੀਂ ਸੱਚੇ ਆ ਸੱਚਾ ਸਮਰਥਨ ਦੇਣ ਦਾ ਕੋਈ ਔਖੀ ਗੱਲ ਨਹੀਂ ਹੁੰਦੀ ਕਿਉਂ ਹਰ ਇੱਕ ਸੱਚੇ ਹੁੰਦਾ ਸਮਰਥਨ ਕਰਦਾ ਇਸ ਕਰਕੇ ਸੱਚੇ ਆ ਜਿੱਤਾਂਗੇ ਤੇ ਜਿੱਤ ਕੇ ਉੱਠਾਂਗੇ ਲੜਾਂਗੇ ਮਰਾਂਗੇ ਤੇ ਜਿੱਤਾਂਗੇ ਵੀ ਇਹ ਸਾਡਾ ਫਰਜ਼ ਹੈ ਇਹ ਤਾਂ ਸੱਜਸਤਨ ਨੇ ਬੜੀ ਚੀਜ਼ ਕਹਿਣਾ ਚਾਹੁੰਦੇ ਇਸ ਧਰਨੇ ਮਾਰੇ ਅਸੀਂ ਜਿਹੜਾ ਪੰਜਾਬ ਬੰਦ ਦੇ ਸੱਦੇ ਤੇ ਲਈ ਸੰਯੁਕਤ ਤਕਸਾਲ ਮੋਰਚਾ ਗੈਰ ਰਾਜਨੀਤਿਕ ਵੱਲੋਂ ਤੇ ਐਸ ਕੇ ਐਮ ਵੱਲੋਂ ਜੋ ਕਾਲ ਆਈ ਹੈ ਅਸੀਂ ਉਸ ਸੰਬੰਧ ਦੇ ਵਿੱਚ ਅੱਜ ਜਿਹੜਾ ਪੂਰਾ ਪੰਜਾਬ ਆ ਉਹ ਅੱਜ ਬੰਦ ਕੀਤਾ ਹੋਇਆ ਹੈ ਕਿਉਂਕਿ ਜਿਹੜੀਆਂ ਪਹਿਲਾਂ ਸਰਕਾਰ ਨੇ 2020 ਦੇ ਵਿੱਚ ਦਿੱਲੀ ਦੇ ਵਿੱਚ ਅੰਦੋਲਨ ਚੱਲਿਆ ਮੋਦੀ ਦੀ ਸਰਕਾਰ ਨੇ ਉਹ ਜਿਹੜੀਆਂ ਮੰਗਾਂ ਸੀ ਸਾਡੀਆਂ ਉਹ ਮੰਗਾਂ ਮੰਨ ਲਈਆਂ ਸੀ ਤੇ ਜਦੋਂ ਕੋਈ ਵੀ ਆਪਣੇ ਆਂ ਨਗਰ ਦੇ ਵਿੱਚ ਪ੍ਰਿੰਟ ਦੇ ਵਿੱਚ ਜੇ ਉਹ ਕੋਈ ਜ਼ਬਾਨ ਤੇ ਨਾ ਉਤਰੇ ਤਾਂ ਆਪਾਂ ਉਹਨੂੰ ਬੇਜਵਾਨਾ ਕਹਿੰਦੇ ਆ ਪਰ ਅੱਜ ਜਿਹੜਾ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ ਉਹ ਸਾਡੇ ਨਾਲ ਬੇਜਵਾਨਾ ਹੋ ਗਿਆ ਸਾਡੇ ਨਾਲ ਵਾਅਦੇ ਕਰਕੇ ਮੁੱਕਰ ਗਿਆ ਜੀ ਇਸ ਕਰਕੇ ਜਿਹੜਾ ਅੱਜ ਸਾਡਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲਾ ਮਰਨਵਰਤ ਤੇ ਬੈਠਾ ਅੱਜ 35ਵਾਂ ਦਿਨ ਹੈ ਜੀ ਉਹ ਕੱਲੇ ਪਾਣੀ ਤੇ ਹੈ ਜੀ ਤੇ ਉਹ ਸਰਕਾਰ ਨੇ ਸਾਡੇ ਸਾਥਮੇਂ ਹੀ ਬੈਠੇ ਨਾ ਜਿਹੜਾ ਕਿ ਇਹ ਮੰਗਾ ਹੁਣ ਨਹੀਂ ਮੰਨ ਰਹੀ ਸੀ ਲਾਗੂ ਇਹ ਨਹੀਂ ਕਰ ਰਹੀ ਸੀ ਉਹਨਾਂ ਨੂੰ ਲਾਗੂ ਕਰਵਾਉਣ ਦੇ ਖਾਤਰ ਸਾਡੇ ਉਸ ਬੁੱਢੇ ਜਰਨੈਲ ਨੇ ਜਿਹੜੀ ਆਪਦੀ ਜਾਨ ਹੈ ਉਹ ਤਲੀ ਦੇ ਧਰ ਕੇ ਸਾਡੇ ਇਹਨਾਂ ਕਿਸਾਨਾਂ ਦੀ ਇਹਨਾਂ ਮਜ਼ਦੂਰਾਂ ਦੀ ਇਹਨਾਂ ਦੁਕਾਨਦਾਰਾਂ ਦੀ ਇਹਨਾਂ ਆਰਥੀਆਂ ਦੇ ਲੇਖੇ ਲਾਉਣ ਲਈ ਤਿਆਰ ਆ ਪਰ ਜਿਹੜੀ ਸਾਡੀ ਸੈਂਟਰ ਦੀ ਸਰਕਾਰ ਆ ਜਾਂ ਪੰਜਾਬ ਦੀ ਸਰਕਾਰ ਆ ਦੇਖੋ ਕਿੰਨੀ ਘਟਕਾਰਕਤ ਕਰਦੀ ਆ ਯਾਰ ਉਹ ਸਾਨੂੰ ਮਰਦਿਆਂ ਨੂੰ ਮਰਨ ਵੀ ਨਹੀਂ ਦਿੰਦੀ ਇੱਕ ਅੱਜ ਸਾਡਾ ਆਗੂ ਮਰਨ ਵਰਤ ਤੇ ਬੈਠਾ ਉੱਥੇ ਵੱਡੀ ਪੌਕਸਪੋਰਚ ਲਾ ਕੇ ਉਹਨੂੰ ਚੱਕਣਾ ਚਾਹੁੰਦੇ ਆ ਸਾਡੇ ਆਗੂ ਨੂੰ ਕਿਉਂਕਿ ਜੇਕਰ ਉਹ ਆਗੂ ਸਾਡੇ ਅੱਜ ਚੱਕੇ ਜਾਂਦੇ ਆ ਤਾਂ ਜਿਹੜੀਆਂ ਸਾਡੀਆਂ ਮੰਗਾਂ ਉਹ ਧੂਰ ਹੋਣਾ ਰਹਿ ਜਾਂਗੀਆਂ ਸਾਡੇ ਆਗੂ ਨੇ ਇਹ ਕਿਹਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਵੀ ਮੈਨੂੰ ਪੁਲਿਸ ਪ੍ਰਸ਼ਾਸਨ ਚੱਕ ਕੇ ਨਾਲ ਲੈ ਜਾ ਤੇ ਜਿਹੜਾ ਮੋਰਚਾ ਆਪਾਂ ਜਿੱਤਾਂਗੇ ਤੇ ਸਰਕਾਰ ਨੂੰ ਹਰਾਵਾਂਗੇ ਇੱਕ ਜੀ ਕੱਲ ਜਿਹੜਾ ਜਗਜੀਤ ਸਿੰਘ ਢੱਲੇਵਾਲ ਨੂੰ ਅਸੀਂ ਸੁਣਿਆ ਵੀ ਪੁਲਿਸ ਚੱਕਣ ਆ ਰਹੀ ਸੀ ਪਾਰਟੀ ਉਹਦੇ ਬਾਰੇ ਤੁਹਾਡਾ ਕੀ ਹੈ ਤੁਹਾਨੂੰ ਕੀ ਉਹਦੇ ਬਾਰੇ ਇਨਫੋਰਮੇਸ਼ਨ ਮਿਲੀ ਹੈ ਉਹ ਜਰੂਰ ਸਾਂਝੀ ਕਰੋ ਦੇਖੋ ਜੀ ਇਹ ਬਹੁਤ ਘਟਿਆ ਹਰਕਤ ਹੈ ਚਾਹ ਹਰਿਆਣਾ ਸਰਕਾਰ ਦੀ ਹੋਵੇ ਪੁਲਿਸ ਪ੍ਰਸ਼ਾਸਨ ਦੀ ਹੋਵੇ ਚਾਹ ਪੰਜਾਬ ਸਰਕਾਰ ਦੀ ਹੋਵੇ ਠੀਕ ਆ ਵੀ ਸੁਪਰੀਮ ਕੋਰਟ ਵੱਲੋਂ ਹੁਕਮ ਜਾਰੀ ਕਰੇ ਸੀ ਇਹਨਾਂ ਨੂੰ ਵੀ ਇਹਨੂੰ ਡਾਕਟਰੀ ਸਹਾਇਤਾ ਦੀ ਲੋੜ ਹੈ ਪਰ ਸਾਡੇ ਪ੍ਰਧਾਨ ਜੀ ਨੇ ਕਿਹਾ ਸੀ ਵੀ ਜੇ ਮੈਂ ਡਾਕਟਰੀ ਸਹਾਇਤਾ ਹੀ ਲੈਣੀ ਹੁੰਦੀ ਤੇ ਮੈਂ ਮਰਨ ਵਰਤ ਦੇ ਕਿਉਂ ਬਹਿਣਾ ਜਿਹੜਾ ਕਿ ਸਾਡੀਆਂ ਸਰਕਾਰਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਜਿਹੜਾ ਸਾਡਾ ਸੱਤ ਲੱਖ ਕਿਸਾਨ ਸ਼ਹੀਦ ਹੋਇਆ ਆ ਕਰਜ਼ੇ ਦੇ ਕਾਰਨ ਤੇ ਪ੍ਰਧਾਨ ਜੀ ਨੇ ਇਹ ਕਿਹਾ ਵੀ ਮੈਂ ਜਿਹੜਾ ਮੇਰਾ 7 ਲੱਖ ਕਿਸਾਨ ਮਰਿਆ ਆ ਕਰਜ਼ੇ ਦੇ ਕਾਰਨ ਜਿਨ੍ਹਾਂ ਦੇ ਸਰ ਕਰਜ਼ਾ ਚੜਿਆ ਸੀ ਉਹ ਸਰਕਾਰ ਨੂੰ ਦਿਨੀ ਨਹੀਂ ਕਿ ਕੱਲਾ ਅੱਜ ਸਰਦਾਰ ਦਿਕਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਾ ਹੈ ਸਰਕਾਰ ਨੂੰ ਦਿਖ ਰਿਹਾ ਤੇ ਉਹ ਕਿਉਂ ਨਹੀਂ ਦਿਖਿਆ ਜਿਹੜਾ 7 ਲੱਖ ਕਰਜ਼ੇ ਦਾ ਮਾਰਾ ਸਾਡਾ ਕਿਸਾਨ ਸ਼ਹੀਦ ਹੋਇਆ ਉਦੋਂ ਉਦੋਂ ਸਰਕਾਰ ਕਿੱਥੇ ਗਈ ਸੀ ਜੀ ਜੋ ਆਪਣਾ ਆਪਣਾ ਲੱਗਿਆ ਹੈ ਇਸ ਬਾਰੇ ਕੀ ਕਹਿਣਾ ਚਾਹੁੰਦੇ ਮੈਂ ਮਨਪ੍ਰੀਤ ਸਿੰਘ ਸੇਖੋ ਬੈਵਲ ਕਲਾ ਤੋਂ ਹਾਂ ਜ਼ਿਲ੍ਹਾ ਕਿਸਾਨ ਕਾਂਗਰਸ ਫਰੀਦਕੋਟ ਦਾ ਪ੍ਰਧਾਨ ਹਾਂ ਸਾਡੇ 올 ਇੰਡੀਆ ਦੇ ਪ੍ਰਧਾਨ ਸੁਖਵਾਲ ਸਿੰਘ ਖਹਿਰਾ ਜੀ ਅਤੇ ਪੰਜਾਬ ਦੇ ਸਾਡੇ ਕਿਰਨਜੀਤ ਸੰਧੂ ਮਿੱਠਾ ਜੀ ਦੇ ਹੁਕਮ ਅਨੁਸਾਰ ਅਸੀਂ ਅੱਜ ਸਾਰੇ ਪੰਜਾਬ ਚ ਸਾਰੇ ਜ਼ਿਲ੍ਹਾ ਪ੍ਰਧਾਨਾਂ ਸਾਰੀ ਚ ਕਿਸਾਨ ਸੈਲ ਦੀ ਟੀਮ ਨੇ ਇਸ ਵਰਤਨ ਦਿੱਤਾ ਕਿਸਾਨ ਜੁਣੀ ਆਂਦਾ ਤੇ ਅਸੀਂ ਅੱਜ ਸਵੇਰ ਦੇ ਇਹਨਾਂ ਨਾਲ ਬੈਠਾਂ ਤੇ ਸ਼ਾਮ ਤੱਕ ਬੈਠਾਂਗੇ ਜੀ ਧੰਨਵਾਦ ਅਸੀਂ ਸ਼ਰੋਣੀ ਕਾਲੀ ਗੱਲ ਅਮਰਸਰ ਮਾਨਦਲ ਵੱਲੋਂ ਮੈਂ ਤਾਂ ਆਪਣਾ ਉਹਨਾਂ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਆਪਣਾ ਫਰਜ਼ ਸਮਝਦੇ ਹੋਏ ਅੱਜ ਜੋ ਇੱਥੇ ਬਰਗਾੜੀ ਬੰਦ ਦਾ ਅਜੇ ਪੂਰੇ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ ਡੱਲੇਵਾਲ ਸਾਹਿਬ ਵੱਲੋਂ ਅਸੀਂ ਜ਼ਿਲ੍ਹੇ ਵੱਲੋਂ ਆਪਣੇ ਵੱਲੋਂ ਸਾਰੀ ਟੀਮ ਲੈ ਕੇ ਇਹਨਾਂ ਦੇ ਇੱਥੇ ਹਾਜ਼ਰ ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਜਿੰਨਾ ਚਿਰ ਇਹ ਧਰਨਾ ਚੱਲੂਗਾ ਉਹਨਾਂ ਚਿਰ ਇਹਨਾਂ ਦੇ ਨਾਲ ਰਵਾਂਗੇ ਸਾਡਾ ਸਮਰਥਨ ਹੈ ਇਹਨਾਂ ਨੂੰ ਪੂਰਾ ਚਾਹ ਪਾਣੀ ਦੀ ਸੇਵਾ ਲੰਗਰ ਦੀ ਸੇਵਾ ਜੋ ਇਹ ਬੰਦ ਦੀ ਸੇਵਾ ਹੈ ਸਾਰਾ ਜੋ ਕਹਿਣਗੇ ਸੀ ਨਾਲ ਇਹਨਾਂ ਦੀ ਅੱਛਾ ਤੁਸੀਂ ਦੱਸੋ ਤਾਂ ਮੈਂ ਕੀ ਕਹਿਣਾ ਚਾਹੁੰਦਾ ਅਸੀਂ ਤਾਂ ਇਹ ਗੁੰਗਨਾ ਬੋਲਣਾ ਸਰਕਾਰ ਨੂੰ ਦਿਖਾਉਣ ਆਤੇ ਆ ਜੀ ਜੋ ਉਹਨਾਂ ਦੇ ਕੰਨ ਦੇ ਜੂਣ ਹੀ ਸਰ ਕਰੇ ਉਸ ਲਈ ਸਾਨੂੰ ਠੰਡ 'ਚ ਬਹਿਣ ਦਾ ਕੋਈ ਚਾਹ ਨਹੀਂ ਇੱਥੇ ਤੇ ਜਿਹੜੇ ਮੁਲਾਜ਼ਮ ਸਾਡੇ ਲਈ ਆਉਂਦੇ ਅਸੀਂ ਤਾਂ ਇਹ ਗੁੰਗਨਾ ਬੋਲਣਾ ਸਰਕਾਰ ਨੂੰ ਦਿਖਾਉਣ ਆਤੇ ਆ ਜੀ ਜੋ ਉਹਨਾਂ ਦੇ ਕੰਨ ਦੇ ਜੂਣ ਹੀ ਸਰ ਕਰੇ ਉਸ ਲਈ ਸਾਨੂੰ ਠੰਡ 'ਚ ਬਹਿਣ ਦਾ ਕੋਈ ਚਾਹ ਨਹੀਂ ਇੱਥੇ ਤੇ ਜਿਹੜੇ ਮੁਲਾਜ਼ਮ ਸਾਡੇ ਲਈ ਆਉਂਦੇ ਆ ਜਾਂ ਤੁਸੀਂ ਆਏ ਆ ਤੁਹਾਨੂੰ ਵੀ ਠੰਡ ਲੱਗਦੀ ਹੈ ਇਸ ਲਈ ਇਹ ਜਿਹੜੀਆਂ ਗੂੰਗੀਆਂ ਬੋਲਦੀਆਂ ਸਰਕਾਰਾਂ ਆ ਉਹਨਾਂ ਨੂੰ ਜਗਾਉਣ ਲਈ ਹੈ ਤੇ ਉਹਨਾਂ ਨੂੰ ਵੀ ਚਾਹੀਦਾ ਵੀ ਹੁਣ ਜਾਗਣ ਉਹਨਾਂ ਨੂੰ ਆਏ ਆ ਵੀ ਆਈ ਟਾਲ ਮਟੋਲ ਹੋ ਕੇ ਕਿਸਾਨ ਘਰੇ ਬਹਿ ਜਾਣਗੇ ਅਸੀਂ ਉਹਨਾਂ ਤੋਂ ਨਹੀਂ ਵੀ ਆਏ ਬਹਿਣ ਆਲੇ ਬਹਿ ਜਾਣਗੇ ਇਸ ਲਈ ਜੋ ਇਹ ਸਰਕਾਰਾਂ ਨਾ ਇਹ ਬਹੁਤ ਹੀ ੱੱਕਾ ਕਰੀ ਜਾਂਦੀਆਂ ਆ ਸਾਡੇ ਨਾਲ ਤਨਦੇਤਾ ਮੱਲਾ ਸਹਾਣ ਮਜ਼ਦੂਰ ਤੋਂ ਲੈ ਕੇ ਰੇੜੀ ਤੋਂ ਲੈ ਕੇ ਟਰੱਕ ਯੂਨੀਅਨ ਤਾਈ ਸਾਰੇ ਵਿੱਚ ਹੀ ਆ ਗਏ ਤੇ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਇਸ ਲਈ ਹਾਂਜੀ ਤੇ ਜੋ ਬਾਈ ਜੀ ਇਹਨਾਂ ਦਾ ਵੀ ਧੰਨਵਾਦ ਕਰਦੇ ਆ ਤੇ ਉਹ ਜਿਹੜੀ ਇਹ ਲੜਾਈ ਸੀਗੀ ਜੀ ਇਹ ਸਰਕਾਰਾਂ ਦੀ ਲੜਾਈ ਸੀਗੀ ਜੀ ਜਿਹੜੀ ਸਾਨੂੰ ਅੱਜ ਸੜਕਾਂ ਦੇ ਬਹਿ ਕੇ ਲੜਨੀ ਪੈ ਰਹੀ ਹੈ ਇਹ ਲੜਾਈ ਤਾਂ ਸੀਗੀ ਸਾਡੇ ਸਰਕਾਰਾਂ ਦੀ ਇਹਨਾਂ ਨੇ ਆਪ ਦੇ ਬੋਝੇ ਭਰੇ ਆ ਤੇ ਲੜੀ ਅਸੀਂ ਕਿਸਾਨ ਜੰਨੇ ਜੀ ਹੁਣ ਇਸ ਲਈ ਇਹਨਾਂ ਸਰਕਾਰਾਂ ਨੂੰ ਜਿਹੜੀ ਨਿੱਕੀ ਸਰਕਾਰ ਤੋਂ ਲੈ ਕੇ ਵੱਡੀਆਂ ਸਰਕਾਰਾਂ ਦਾ ਹੀ ਥੋੜੀ ਜਿਹੀ ਸ਼ਰਮ ਮਨਣਨੀ ਚਾਹੀਦੀ ਹੈ ਜੀ। ਥੋੜਾ ਜਿਆ ਇਹਨਾਂ ਨੂੰ ਨਾ ਚਾਹੀਦਾ ਵੀ ਮਾੜਾ ਮੋਟਾ ਤਾਂ ਤੁਸੀਂ ਹੁਣ ਗੁੰਗੇ ਹੋ ਕੇ ਜਮਾ ਬੋਲੇ ਹੋ ਕੇ ਬੈਠੇ ਐ। ਇਸ ਲਈ ਇਹਨਾਂ ਸਰਕਾਰਾਂ ਨੂੰ ਬੋਲਣਾ ਚਾਹੀਦਾ ਜੀ। ਜੋ ਜਗਜੀਤ ਸਿੰਘ ਜੀ ਡੰਦੇਵਾਲ 35 ਦਿਨਾਂ ਤੋਂ ਇਸ ਮਰਨਵਾਰਤਨ ਤੇ ਬੈਠੇ ਐ, ਤਿਲ ਤਿਲ ਕਰਕੇ ਘਟਦੇ ਜਾ ਰਹੇ ਐ। ਇਸ ਲਈ ਉਹਨਾਂ ਨੂੰ ਚਾਹੀਦਾ ਹੈ ਵੀ ਉਹ ਸਾਡੀ ਗੱਲਬਾਤ ਸੁਣਨ ਕਰਨ। ਇਸ ਲਈ ਅਸੀਂ ਇਹ ਸਾਰੀ ਮਾਲਕ ਕਿਸਾਨਾਂ ਦਾ ਸਾਰੇ ਮਜ਼ਦੂਰਾਂ ਦਾ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਧੰਨਵਾਦ ਬਹੁਤ ਵੱਡਾ ਜਸਾ ਬਣਾ ਲੈ ਕੇ ਆਏ ਆ